ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਟੋਟਲ 4 ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 2 ਗਾਵਾਂ ਬੱਚੇ ਤੋਂ ਬਿਨਾਂ ਵਾ ਤੇ 2 ਗਾਵਾਂ ਗੱਭਣਾਂ ਵਾ। ਤੇ ਬਾਕੀ ਜੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਰ ਕਿਸੇ ਵੀਡੀਓ ਸਾਡੀ ਇਹੀ ਬੇਨਤੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ, ਆਪਣੀ ਤਸੱਲੀ ਕਰਕੇ, ਪਾਸ ਕਰਕੇ ਫੇਰ ਹੀ ਪਸ਼ੂ ਖੜੋ ਜੀ। ਪੈਸੇ ਤੁਸੀਂ ਖਰਚਣੇ ਆ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਪਸ਼ੂ ਖੜਿਆ ਕਰੋ, ਆਪਣੀ ਗਰੰਟੀ ਤੇ ਤੇ ਆਪਣੀ ਜ਼ਿੰਮੇਵਾਰੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਬਾਬੇ ਨਾਨਕ ਦੀਆਂ।
ਚਲੋ ਵਧੀਆ, ਮਿਹਰਾਂ ਚਾਹੀਦੀਆਂ ਜੀ।
ਹਾਂਜੀ ਹਾਂਜੀ ਹਾਂਜੀ, ਵਿਕਦਾ ਜਾਂਦਾ ਜੀ ਇੱਦਾਂ ਇੱਕ ਅੱਧਾ ਰੋਜ਼।
ਵਿਕ ਗਿਆ ਸੀ ਉਦਣ ਵਾਲਾ ਮਾਲ ਫਿਰ? ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਪ੍ਰਦੀਪ ਸਿੰਘ ਜੀ, ਸਨ of Sardar Baldev Singh, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
7710382375।
ਠੀਕ ਹੈ ਜੀ।
ਹਾਂਜੀ,
ਤੇ ਅੱਜ 2 ਗੱਭਣਾਂ ਤੇ 2 ਬੱਚੇ ਤੋਂ ਬਿਨਾਂ ਹਨ।
ਦੋ ਸੂਈਆਂ ਨੇ ਬੱਚੇ ਤੋਂ ਬਗੈਰ ਜੀ।
ਚਲੋ ਫਿਰ ਇਹ ਤੋਂ ਹੀ ਸ਼ੁਰੂਆਤ ਕਰ ਲਈ ਜਿਹੜੀ ਪਹਿਲੇ ਨੰਬਰ ਤੇ ਜਿਹੜੀ
ਹਾਂਜੀ, ਇਹ ਵੀਰ ਜੀ ਦੇਣਾ ਜੇ 8-10 ਲੈ ਜਾਊਗੀ ਜੇ ਕੋਈ ਪਹਿਲੇ ਸੂਏ ਮੰਨ ਲਏ, ਕੋਈ ਦੂਜੇ ਮੰਨ ਲਏ। ਬਾਕੀ ਆ ਵੀ ਠੰਡੀ ਸੀਲ ਆ ਵੇਖੋ।
ਹੈਗੀ, ਠੰਡੀ ਸੀਲ ਆ ਜਿਹੜੀ। ਬਾਕੀ ਇਹ ਵੀ ਇਹਦੇ ਸਿੰਗ ਨਹੀਂ ਕਿਸੇ ਨੇ ਦਿਖਾਏ, ਪਰ ਬਹੁਤੇ ਤਿੱਖੇ ਨਹੀਂ ਆ, ਨਿੱਕੇ ਨਿੱਕੇ ਹੀ ਆ ਸਿੰਗ।
ਹਾਂਜੀ, ਬਾਕੀ ਇਹ ਵੀ ਸੀਲ ਸਲੱਗ ਬੜੀ ਆ।
ਹਾਂ, ਥਣ ਇਹਦੇ ਦੇਖ ਸਕਦੇ ਜੀ, ਗੱਭਣ ਆ ਜਿਹੜੀ।
ਹਾਂਜੀ, ਦੇਣਾ 8-10 ਲੈ ਜਾਣੇ ਨੇ।
ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਕੱਦ ਕਾਠ ਪੱਖੋਂ ਚੰਗੀ ਆ ਜਿਹੜੀ ਤੇ ਰੰਗ ਰੂਪ ਦੀ ਵੀ ਸਫਾਈ ਜੀ।
ਵੱਡੀ ਗੱਲ ਹੈ ਜਿਹੜੀ ਸਾਹੀਵਾਲ ਗਾਂ ਆ, ਸੀਲ ਬਹੁਤ ਘੱਟ ਲੱਭਦੀ ਆ।
ਹਾਂਜੀ ਹਾਂਜੀ,
ਤੇ ਇਹ ਭਾਵੇਂ ਇੱਥੇ ਵਿਚਾਰੀ ਆ ਵੇਖੋ, ਇੱਥੇ ਭਾਵੇਂ ਥੱਲੇ ਬਹਿ ਜਾਓ।
ਠੀਕ ਹੈ ਜੀ।
ਹਾਂਜੀ, ਸੀਲ ਬੜੀ।
ਤੇ ਕਿੰਨਾ ਮੁੱਲ ਰੱਖ ਦਈਏ ਇਹਦਾ ਫਿਰ ਆਪਾਂ?
ਮੁੱਲ ਵੀਰ ਜੀ ਭਾਵੇਂ ਕੋਈ 40 ਕਰਾ ਲੇ, 42 ਕਰਾ ਲੇ, ਜਿਹੜੀ ਹਾਂ ਨਾ 35,000 ਦੀ ਦੇ ਦਾਂਗੇ।
ਅੱਛਾ, 35,000 ਦੀ।
ਹਾਂਜੀ, ਛੋਟ ਛਾੜ ਹੀ ਉਹਦੇ 'ਚ ਹੋਣੀ।
ਤੇ ਬਾਕੀ ਵਿੱਚੋਂ ਕਰ ਦੋਗੇ ਮਾਣ ਤਾਣ ਨਾ?
ਹਾਂਜੀ, ਜ਼ਿਆਦਾ ਨਹੀਂ।
ਠੀਕ ਹੈ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਇਹ ਗੱਭਣ ਕੋਈ ਆਪਣੀ ਸਮਝ ਨਾਲ ਲਏ, ਘਰ ਵਾਲੇ ਤੇ ਆ ਦਿੰਦੇ ਆ 15 ਕਿਲੋ ਚੋਇਆ, 20 ਕਿਲੋ ਚੋਇਆ ਜੇ, ਅਸੀਂ ਕੋਈ ਗਰੰਟੀ ਨਹੀਂ। ਬਾਕੀ ਇਹ ਆ ਵੀ ਕੋਈ 12-14 ਕਿਲੋ ਰਮਾਨ ਨਾਲ ਦੇਈ ਜਾਵੇ।
ਠੀਕ ਹੈ। ਇਹ ਆ ਵੀ ਚਲੋ ਆਪਣੇ ਸਮਝਣਾ ਵੇਖ ਲੈ।
ਹਾਂਜੀ ਹਾਂਜੀ, ਬਾਕੀ ਥਣ ਭਾਂਡਾ ਚੰਗਾ।
ਇਹ ਆ ਵੀ ਹੈ ਠੰਡੀ ਸੀਲ ਆ ਤੇ ਘਰ ਦੁੱਧ ਵਰਤਣ ਵਾਸਤੇ ਇਹਨਾਂ ਗਾਵਾਂ ਦਾ ਚੰਗਾ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਆ ਬੱਚੇ ਤੋਂ ਬਿਨਾਂ ਜੀ
ਇਹ ਵੀਰ ਜੀ ਬੱਚੇ ਤੋਂ ਬਗੈਰ ਜੇ ਹੁਣੇ ਆਈ ਜਾਂ ਗੋਹਾ ਵੀ ਨਹੀਂ ਅੱਜ ਲੱਥਾ ਕਿਤੇ।
ਕਿੰਨਾ ਜੇ ਦੁੱਧ ਇਹਦੇ ਕੋਲ?
ਇਹਦੇ ਥੱਲੇ ਦੁੱਧ ਵੀਰ ਜੀ ਘਰ ਵਾਲੇ ਤੇ 10 ਕਿਲੋ ਆਂਦੇ, ਪਰ ਅਸੀਂ 8 ਦੀ ਗਰੰਟੀ ਦੇਵਾਂਗੇ।
ਤੋਰ ਦੋ ਫਿਰ ਇਹਨੂੰ।
ਇਹਦੇ ਨਾ ਨਹੁੰ ਜੇ ਥੋੜੇ ਜਿਹੇ ਵਧੇ ਆ, ਉਹ ਵਢਾਉਣ ਵਾਲੇ ਆ।
ਠੀਕ ਆ, ਥਣ ਵੀ ਤੇ ਦੇਖ ਸਕਦੇ ਲਾਗੇ ਤੋਂ।
ਬਾਕੀ ਠੰਡੀ ਸੀਲ ਆ, ਕਿਤੇ ਲੱਤ ਨਹੀਂ ਲਾਉਂਦੀ, ਕੋਈ ਰੱਸੀ ਨਹੀਂ ਜੇ ਪਾਉਣੀ ਇਦਾਂ ਹੀ।
ਠੀਕ ਹੈ।
ਬਾਕੀ ਗਲਾਂ ਦੀ ਭੂਰ ਛੱਟੇ ਦੀ ਗਰੰਟੀ।
ਠੀਕ ਹੈ। ਲੈ ਜੀ।
ਸੀਲ ਹੈ ਬਾਕੀ ਇਹਦੀ ਵੀ ਇਦਾਂ ਹੀ ਆ।
ਠੀਕ ਹੈ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਭਾਵੇਂ ਕੋਈ 25 ਕਰਾ ਲਏ, 26 ਕਰਾ ਲਏ, ਜਿਹੜੀ ਜੈਸ ਨੋ 18,000 ਦੀ, ਉਹਦੇ ਚੋਂ 100 ਰੁਪਏ ਛੋੜ ਕਰਾਂਗੇ।
ਅੱਛਾ, 18,000 ਦੀ ਦੇ ਦੋਗੇ ਤੇ ਦੁੱਧ 8 ਕਿਲੋ ਘਰੋਂ ਚਵਾ ਦੋਗੇ।
ਹਾਂਜੀ, 8 ਕਿਲੋ ਭਾਵੇਂ ਕੋਈ ਧਾਰ ਨਾ ਮਾਰੇ, ਇਦਾਂ ਲੈ ਹਾਂਜੀ।
ਠੀਕ ਹੈ। ਤੇ ਹੁਣ ਇੱਕ ਆਹ ਜਰਸੀ ਆ ਗਈ ਫੇਰ ਗੱਭਣ।
ਹਾਂਜੀ, ਇਹ ਵੀਰ ਜੀ ਦੇਣਾ ਜੇ 8-10 ਲੈ ਜਾਣੇ ਆ।
ਠੀਕ ਹੈ।
ਹਾਂਜੀ, ਦੁੱਧ ਵੀਰ ਜੀ ਘਰ ਵਾਲੇ ਕਹਿੰਦੇ ਜੀ ਇਹਦੇ ਥੱਲੇ ਪਿਛਲੇ ਸੂਏ 17-18 ਕਿਲੋ ਚੋਇਆ, ਅੱਗੇ ਹੁਣ ਪਤਾ ਨਹੀਂ ਜੇ ਕੋਈ ਵੱਧ ਦਿੰਦੀ ਕਿ ਘੱਟ ਦਿੰਦੀ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ? ਠੀਕ ਹੈ ਜੀ।
ਬਾਕੀ ਇਹ ਵੀ ਸੀਲ ਸਲੱਗ ਬੜੀ ਆ। ਹਾਂਜੀ
ਹੈਗੀ ਇਹ ਵੀ ਸੀਲ ਆ।
ਹਾਂਜੀ,
ਤੋਰ ਦੋ ਫਿਰ ਇਹਨਾਂ ਵੀ ਇੱਕ ਵਾਰੀ।
ਬਾਕੀ ਢਿੱਲਾਂ ਢਾਲਾਂ ਬੜੀਆਂ ਨੇ, ਬਣਨੀ ਬੜੀ ਥੱਲੇ ਇਹਦੇ ਦੇਣ ਕੋ ਹਫ਼ਤਾ ਖੰਡ ਲੈ ਜਾਣੇ ਆ ਵੇਲੇ।
ਥੋੜਾ ਨਾ ਡਰਦੀ ਡਰਦੀ ਜੀ ਆ।
ਹਾਂਜੀ, ਉਦਾਂ ਆਂਦੀ ਕੱਖ ਨਹੀਂ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ।
ਤੇ ਬਾਕੀ ਆ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ ਤੇ ਥੱਲਿਓਂ ਚੰਗੀ ਭਰਨ ਦੀ ਆ ਇਹ ਵੀ।
ਢਿੱਲਾਂ ਵੀਰ ਜੀ ਆਹ ਬੜੀਆਂ ਮਗਰ ਦੇ।
ਹਾਂਜੀ ਹਾਂਜੀ।
ਆਹ ਇਹ ਸਾਰੀਆਂ ਢਿੱਲਾਂ ਕੱਢਣੀਆਂ ਇਹਨੇ।
ਅਜੇ ਸਾਰੀਆਂ ਢਿੱਲਾਂ ਇਹਨੇ ਭਰ ਜਾਣੀਆਂ ਵਾ।
ਹਾਂਜੀ, ਬਹੁਤਾ ਤਾਂ ਨਹੀਂ, ਚਲੋ 15 ਕਿਲੋ ਤੇ ਰਮਾਨ ਨਾਲ ਭਰੀ ਜਾਊਗੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਭਾਵੇਂ 50 ਕਰਾ ਲੈ, 48 ਕਰਾ ਲੈ, ਜੈਸ ਨੂੰ 45,000 ਦੀ ਦੇ।
ਅੱਛਾ, 45,000 ਦੀ ਆ।
ਉਹ ਚੋਂ ਕੋਈ ਛੋਟ ਛਾਟ ਥੋੜੀ ਬਹੁਤ।
ਚਲੋ ਬਾਕੀ ਮਾਣ ਤਾਨ ਮੌਕੇ ਤੇ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ ਹਾਂਜੀ
ਤੇ ਹੁਣ ਇੱਕ ਆ ਜਿਹੜੀ ਬੱਚੇ ਤੋਂ ਬਿਨਾਂ ਹੀ ਹੈ ਵੀ।
ਹਾਂਜੀ, ਇਹਦੇ ਥੱਲੇ ਵੀਰ ਜੀ ਦੁੱਧ 10 ਕਿਲੋ ਜੇ,
ਅੱਛਾ, ਹੈਗਾ ਪੱਕਾ ਦੁੱਧ?
ਕੋਈ ਧਾਰ ਬਣਾ ਰਿਹਾ, ਵੇਖੋ ਪਿੱਛੋਂ ਵੇਖ ਲਓ ਤੁਸੀਂ। ਇਹ ਗਾਂ ਵੀਰ ਜੀ ਆਈ ਹੈ ਚਰਾਂਦ ਵਾਲੇ ਘਰੋਂ, ਜਿੱਥੋਂ ਲਈ ਉਹਨੂੰ ਚਾਰ ਦੇ ਸੀ। ਇਹਦੇ ਥੱਲੇ ਦੁੱਧ 12 ਕਿਲੋਆਂ ਤੋਂ ਵੀ ਵੱਧ ਹੀ, ਸਾਡੇ ਆ ਕੇ ਦੁੱਧ ਘਟ ਗਈ ਥੋੜਾ ਜਿਹਾ। ਹੁਣ ਇਹਦੇ ਥੱਲੇ ਦੁੱਧ 10 ਹੋ ਜੇ, 10.5 ਹੋ ਜੇ, 9 ਤੋਂ ਬਾਹਰ ਹੀ ਹੋਊਗਾ, ਘਟਦਾ ਨਹੀਂ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੇ ਤੋਰ ਦਈਏ ਫਿਰ ਇਹਨਾਂ ਵੀ। ਹਾਂ, ਦੇਖ ਸਕਦੇ ਇਸ ਤਰ੍ਹਾਂ ਘਾਹ ਘੂਹ ਖਾਣ ਦੀ ਜ਼ਿਆਦਾ ਸ਼ੌਕੀਨ ਆ, ਉਧਰ ਨੂੰ ਜ਼ਿਆਦਾ ਜਾਂਦੀ ਆ।
ਭਾੜਾ ਪਾ ਕੇ ਜੀ ਕਰਦਾ ਰੱਸੀ ਪਾ ਲਓ, ਜੀ ਕਰਦਾ ਨਾ ਪਾ ਲਓ, ਕੁਛ ਨਹੀਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇੱਕ ਵੀਰ ਜੀ ਦੱਸ ਕੇ ਦੇਣੀ ਹੈ, ਝੂਠ ਨਹੀਂ ਮਾਰਨਾ ਕਿਸੇ ਨਾਲ।
ਹਾਂਜੀ,
ਇਹ ਗਾਈ ਚਰਾਂਦ ਵਾਲੇ ਘਰੋਂ ਆਈ ਹੈ ਤੇ ਦੰਦ ਆ ਘਸੇ ਜੇ ਥੱਲੇ, ਇਹ ਨਹੀਂ ਵੀ ਟੁੱਟਾ ਕੋਈ। ਆਹ ਵੇਖੋ ਮੁੱਢ ਸਾਰੇ ਹੈਗੇ ਪਰ ਹੈ ਘਸੇ ਜੇ,
ਠੀਕ ਆ। ਉਹ ਦੇਖ ਸਕਦੇ ਮੋਢੇ ਹੈਗੇ ਆ ਤੇ ਪਰ ਉੱਪਰ ਦੰਦ ਨਹੀਂ ਹੈਗੇ ਜਿਹੜੇ, ਕੱਸ ਗਏ ਦੰਦ।
ਘਸੇ ਆ ਥੱਲੇ, ਐਵੇਂ ਕਿਸੇ ਨਾਲ ਝੂਠ ਮਾਰ ਕੇ ਨਹੀਂ ਦੇਣੀ।
ਠੀਕ ਆ,
ਦੁੱਧ ਉਹਦੇ ਥੱਲੇ 12 ਕਿਲੋ ਜੇ, ਹੁਣ 10 ਦੀ ਅਸੀਂ ਗਰੰਟੀ ਦੇਵਾਂਗੇ।
ਠੀਕ ਆ। ਬਾਕੀ ਉਸ ਤਰ੍ਹਾਂ ਇਹ ਵੀ ਹੈ ਪੂਰੀ ਜਾਨ ਚ ਆ।
ਇਹ ਨਹੀਂ ਵੀ ਪੁਰਾਣੀ ਆ, ਸਿਰਫ ਚੁੱਕ ਚੁੱਕ ਕੇ ਦੰਦ ਘਸੇ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹ ਆ ਵੀ ਹਾਂ ਸੀਲ ਲੱਗ ਗਿਆ, ਜੀ ਕਰਦਾ ਕੋਈ ਰੱਸੀ ਪਾ ਲੇ, ਨਹੀਂ ਪਾਉਣੀ ਆਪਣੀ ਮਰਜ਼ੀ ਆ, ਆਂਦੀ ਕੁਛ ਨਹੀਂ।
ਠੀਕ ਆ। ਤੇ ਇਹਦਾ ਮੁੱਲ ਫਿਰ?
ਥਣ ਵੇਖੋ ਕਿੱਦਾਂ ਦਾ। ਮੁੱਲ ਵੀਰ ਜੀ ਭਾਵੇਂ ਕੋਈ 22 ਕਰਾ ਲੇ, 24 ਕਰਾ ਲੇ, ਇਹ ਵੀ 18,000 ਦੀ ਦੇ ਦਾਂਗੇ।
ਇਹ ਵੀ 18,000 ਦੀ।
ਜੇ ਕੋਈ ਜੋੜਾ ਲਊ ਤਾਂ 35,000 ਦਾ ਦੇ ਦਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਵੀਰ ਜੀ ਸੂਈਆਂ ਸਵਾਈਆਂ ਨੇ, ਗੱਬਣਾਂ ਆਪਣੀਆਂ ਪਾਸ ਕਰਕੇ ਖੜੋ। ਇੱਥੇ ਸਾਡੇ ਘਰ ਆਪਣੀ ਜਿੰਨੀ ਕੋਈ ਮਰਜ਼ੀ ਤਸੱਲੀ ਕਰੇ, ਦੋ ਡੰਗ ਚੋ, ਚਾਰ ਡੰਗ ਚੋ।
ਹਾਂਜੀ,
ਆਪਣੇ ਘਰ ਦੇ ਅਸੀਂ ਜ਼ਿੰਮੇਵਾਰ ਆ, ਕਿਸੇ ਦੇ ਘਰ ਦੇ ਨਹੀਂ। ਬਾਅਦ 'ਚ ਜਿਹੜਾ ਉਲਾਂਭਾ ਦੇਣਾ ਉਹ ਮਾੜਾ।
ਠੀਕ ਠੀਕ ਹੈ ਜੀ।
ਫਿਰ ਤੁਸੀਂ 2 ਮਿੰਟ ਆਉਣਾ, 5 ਮਿੰਟ ਆਉਣਾ, ਬਾਅਦ ਚ ਲੋਕ ਫਿਰ ਤੁਹਾਨੂੰ ਫੋਨ ਕਰਦੇ ਆ, ਯਾਰ ਫਲਾਣੇ ਕੋਲ ਡੰਗਰ ਲਿਆ ਸੀ, ਮਾੜਾ ਨਿਕਲਿਆ।
ਹਾਂਜੀ ਹਾਂਜੀ
ਤੇ ਡੰਗਰ ਤੇ ਹੁਣ ਪਿਛਲੇ ਘਰ ਵਾਲਿਆਂ ਨੂੰ ਪਤਾ, ਸਾਡੇ ਕੋਲ ਵੀ ਇੱਕ ਦਿਨ ਰਹਿੰਦਾ ਜਾਂ 2 ਦਿਨ ਰਹਿੰਦਾ, ਵੀ ਚੰਗਾ ਜਾਂ ਮਾੜਾ ਉਹਦੇ ਮਗਰਲਿਆਂ ਨੂੰ ਪਤਾ।
ਹਾਂਜੀ ਹਾਂਜੀ,
ਤੇ ਬਾਕੀ ਆਪਣੀ ਤਸੱਲੀ ਕਰਕੇ ਖੜੋ।
ਠੀਕ ਹੈ। ਤੇ ਬਾਕੀ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ।